ਕੋਈ ਗਰੀਬ ਪੱਠੇ ਲੈਣ ਜਾਂਦਾ ਮਾਰ ਛੱਡਿਆ ਹੈ, ਕੋਈ ਝੋਨੇ ਦੀਆਂ ਵੱਟਾਂ ਲਿੱਪਦਾ ਮਾਰ ਛੱਡਿਆ ਹੈ, ਕੋਈ ਕਾਲਜ ਪੜ੍ਹਨ ਗਿਆ ਮਾਰ ਛੱਡਿਆ ਹੈ, ਕੋਈ ਸਕੂਲ ਗਿਆ ਚੁੱਕ ਛੱਡਿਆ ਹੈ। ਤੇ ਸਰਦਾਰ ਜਸਵੰਤ ਸਿੰਘ ਖਾਲੜਾ, ਪਈਆਂ ਨੇ ਨਾ ਉਹਨਾਂ ਦੀਆਂ ਸਪੀਚਾਂ ਅੱਜ ਵੀ YouTube ਤੇ ਵੇਖੋ। ਉਹਨਾਂ ਨੇ ਜਿਹੜਾ ਇੰਟਰਨੈਸ਼ਨਲ ਫਰੰਟ ਤੱਕ ਜਾ ਜਾ ਕੇ ਇਹ ਵੰਗਾਰ ਕੇ ਕਿਹਾ ਕਿ ਦੁਨੀਆ ਦੇ ਲੋਕੋ, ਤੁਸੀਂ ਸਾਨੂੰ ਅੱਤਵਾਦੀ ਕਿਹਾ, ਚਲੋ ਅਸੀਂ ਅੱਤਵਾਦੀ ਸਹੀ, ਜਿਨ੍ਹਾਂ ਨੂੰ ਤੁਸੀਂ ਸਤਵਾਦੀ ਕਿਹਾ, ਕਾਨੂੰਨ ਤੇ ਅਮਨ ਦੇ ਰਖਵਾਲੇ ਕਿਹਾ, ਉਹਨਾਂ ਦੀਆਂ ਇਹ ਕਰਤੂਤਾਂ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ, ਕਿਵੇਂ ਮਾਵਾਂ ਦੇ ਪੁੱਤ ਚੁੱਕ ਚੁੱਕ ਕੇ, ਖਪਾ ਖਪਾ ਕੇ, ਉਹਨਾਂ ਨੂੰ ਲਵਾਰਸ ਕਹਿ ਕਹਿ ਕੇ ਸਾੜਿਆ। ਉਹਨਾਂ ਦੀਆਂ ਸਾਰੀਆਂ ਕਰਤੂਤਾਂ ਸਬੂਤਾਂ ਸਮੇਤ ਤੁਹਾਡੇ ਸਾਹਮਣੇ ਰੱਖਦਾ। ਹੁਣ ਦੱਸੋ, ਜਿਨ੍ਹਾਂ ਨੂੰ ਤੁਸੀਂ ਸਤਵਾਦੀ ਕਿਹਾ, ਕਾਨੂੰਨਾਂ ਦੇ ਰਖਵਾਲੇ ਕਿਹਾ, ਇਹਨਾਂ ਨਾਲੋਂ ਵੱਡਾ ਅੱਤਵਾਦੀ ਦੁਨੀਆ ਤੇ ਕੋਈ ਨਹੀਂ।